ਮਦਰ ਨੇ, ਉਹਨਾਂ ਨੇ ਛਿੰਦੇ ਨੂੰ ਜਾਂ ਤੁਹਾਡੇ ਵੱਡੇ ਬੇਟੇ ਏਕਮ ਨੂੰ, ਗੁਰਬਾਜ ਨੂੰ ਕੀ ਸਿਖਾਉਂਦੇ ਉਹਨਾਂ ਨੂੰ ਗੱਲਾਂ ਕਿ ਕਿਵੇਂ ਉੱਠਣਾ, ਕਿਵੇਂ ਬੈਠਣਾ, ਕਿਉਂਕਿ ਪੜ੍ਹਾਈ ਵੀ ਬਾਹਰਲੀ ਪੜ੍ਹ ਰਹੇ ਨੇ?
ਮੈਨੂੰ ਐਂ ਲੱਗਦਾ ਕਿ ਨਾਰਮਲ ਗੱਲਾਂ ਹੀ ਨੇ, ਕੋਈ ਅਸੀਂ ਕੋਈ ਇਦਾਂ ਦੀ ਚੀਜ਼ ਤਾਂ ਹੈ ਨਹੀਂ।
ਪਰ ਉਹਨਾਂ ਨੂੰ ਐਟੀਕੇਟਸ ਬਹੁਤ ਜ਼ਿਆਦਾ ਨੇ, ਜਿਵੇਂ ਛਿੰਦੇ ਨੂੰ ਮੈਂ ਦੇਖਦਾ।
ਉਹ ਕੀ ਹੈ, ਵੈਸੇ ਹੀ ਅਸੀਂ ਜਦੋਂ ਨਾਰਮਲੀ ਲਾਈਫ 'ਚ ਰਹਿੰਦੇ ਆ ਤਾਂ ਮੇਰਾ ਵੀ ਇਦਾਂ ਵਾ, ਮੈਨੂੰ ਵੀ ਬਹੁਤ ਜ਼ਿਆਦਾ ਇਸ ਚੀਜ਼ ਦਾ ਹੈਗਾ ਵਾ, ਮੈਨੂੰ ਕੋਈ ਮਿਲਦਾ ਗਿਲਦਾ, ਉਹ ਮੈਨੂੰ ਦੇਖ ਕੇ ਉਹ ਕਰ ਲੈਂਦੇ ਆ। ਮੈਂ ਤੁਹਾਨੂੰ ਵੈਸੇ ਦੱਸਾਂ ਭਾਜੀ, ਹੁਣ ਮੇਰੇ ਮੰਮੀ ਨੇ, ਮੈਂ ਆਪਣੇ ਮੋਮ ਨੂੰ ਜਿਵੇਂ ਟਰੀਟ ਕਰਦਾ ਨਾ, ਮੇਰੇ ਬੱਚਿਆਂ ਨੇ ਆਪਦੀ ਮਾਂ ਨੂੰ ਉਵੇਂ ਟਰੀਟ ਕਰਨਾ।
ਵਾਹ ਜੀ ਵਾਹ।
ਠੀਕ ਹੈ, ਜੇ ਉਹਨਾਂ ਨੂੰ ਪਤਾ ਹੋਊਗਾ ਕਿ ਨਹੀਂ ਯਾਰ, ਦਾਦੀ ਨੂੰ ਤਾਂ ਐਂ ਕਹਿ ਦਿੰਦੇ ਨੇ, ਠੀਕ ਹੈ, ਤੇ ਉਹ ਆਪਣੀ ਮਾਂ ਨੂੰ ਕਿਉਂ ਨਹੀਂ ਕਹਿਣਗੇ? ਠੀਕ ਹੈ, ਸੋ ਬੱਚੇ ਉਹੀ ਕੁਝ ਸਿੱਖਦੇ ਨੇ ਜੋ ਦੇਖਦੇ ਨੇ, ਠੀਕ ਹੈ, ਜੋ ਉਹਨਾਂ ਨੇ ਸਾਡੇ 'ਚ ਦੇਖ ਲੈਣਾ ਉਹੀ ਚੀਜ਼ਾਂ। ਹਾਂ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਇਹਨਾਂ ਨੂੰ ਰਾਈਟ ਚੀਜ਼ਾਂ ਸਿਖਾ ਸਕੀਏ। ਜਿਵੇਂ ਕੀ ਹੈ ਕਿ ਮੇਰੀ ਵਾਈਫ ਬਹੁਤ ਜ਼ਿਆਦਾ ਉਹ ਸਵੇਰੇ ਉੱਠਦੀ ਆ, ਪਾਠ ਕਰਦੀ ਆ, ਤੇ ਉਹਨੇ ਉਵੇਂ ਜੋੜ ਲਏ, ਉਹਨੂੰ ਵਧੀਆ ਲੱਗਦਾ। ਮੈਂ ਪਹਿਲਾਂ ਬਿਲਕੁਲ ਪਾਠ ਨਹੀਂ ਸੀ ਕਰਦਾ, ਹਨਾ, ਤੇ ਮੈਨੂੰ ਬਹੁਤ ਜਾ ਕੇ ਲੇਟ ਰਿਅਲਾਈਜ਼ ਹੋਇਆ ਕਿ ਯਾਰ ਮੈਂ ਕਿੱਡੀ ਵੱਡੀ ਮਿਸਟੇਕ ਕਰਦਾ ਸੀ, ਹਨਾ। ਮੈਂ ਕਿਤੇ ਕਿਤੇ ਮੈਂ ਕਾਮ ਨਹੀਂ ਸੀ ਰਹਿੰਦਾ, ਮੈਨੂੰ ਪੋਜ਼ਿਟਿਵਿਟੀ ਨਹੀਂ ਸੀ ਮਿਲਦੀ। ਮੈਨੂੰ ਕਈ ਵਾਰੀ ਐਂ ਲੱਗਦਾ ਸੀਗਾ ਕਿ ਯਾਰ ਜੋ ਆਸ-ਪਾਸ ਹੋ ਰਿਹਾ ਉਹ ਠੀਕ ਨਹੀਂ ਹੈ, ਇਹ ਨਹੀਂ ਹੈ, ਉਹ ਨਹੀਂ ਹੈ, ਆਹ ਐਂ ਕਿਉਂ ਕਰ ਰਿਹਾ, ਉਹ ਐਂ ਕਿਉਂ ਕਰ ਰਿਹਾ। ਮੈਂ ਸਵੇਰੇ ਉੱਠਦਾ, ਪਾਠ ਕਰਦਾ, ਹੁਣ ਮੈਨੂੰ ਲੱਗਦਾ ਕਿ ਸਾਰਾ ਕੁਝ ਠੀਕ ਹੈ।